ਜੀ, ਅੱਜ ਤੁਸੀਂ ਘਨੌਰ ਵਿਜ਼ਿਟ ਕੀਤੀ ਆ, ਜਿਹੜੀ ਤੁਹਾਡੀ ਆਹ ਵਿਜ਼ਿਟ ਹੈ, ਇਸ ਵਿਜ਼ਿਟ ਦਾ ਪਰਪਸ ਕੀ ਹੈ?
ਪਿਛਲੀ ਦਿਨੀਂ ਜਿਹੜੀ ਕੁਦਰਤ ਦੀ ਮਾਰ ਪੰਜਾਬ ਤੇ ਪਈ ਹੈ, ਮੈਂ ਆਪੇ ਰਾਵੀ ਦੇ ਕਿਨਾਰੇ ਰਹਿੰਦਾ। ਹੜ੍ਹਾਂ ਨੇ ਜਿੰਨਾ ਨੁਕਸਾਨ ਇਸ ਵਾਰੀ ਕੀਤਾ ਹੈ, ਮੇਰੀ ਹੋਸ਼ 'ਚ ਇੰਨਾ ਨੁਕਸਾਨ ਕਦੀ ਆਪਾਂ ਨਹੀਂ ਦੇਖਿਆ। ਹੜ੍ਹ ਪਹਿਲਾਂ ਵੀ ਆਏ ਨੇ। ਔਰ ਇਹ ਇਕੱਲਾ ਮੈਂ ਘਨੌਰ 'ਚ ਨਹੀਂ, ਮੈਂ ਪੂਰੇ ਪੰਜਾਬ ਦੇ ਅੰਦਰ ਉਹਨਾਂ ਸਾਰੇ ਪਿੰਡਾਂ ਤੱਕ ਜਾਣ ਦੀ ਕੋਸ਼ਿਸ਼ ਕਰ ਰਿਹਾ ਜਿੱਥੇ ਹੜ੍ਹ ਦੀ ਮਾਰ ਪਈ ਹੈ। ਔਰ ਇਸ ਦੁੱਖ ਦੀ ਘੜੀ 'ਚ ਪੂਰਾ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਜਕਰਤਾ ਹਰ ਉਸ ਪੰਜਾਬੀ ਨਾਲ ਖੜਾ ਹੈ, ਚਾਹੇ ਉਹ ਖੇਤ ਮਜ਼ਦੂਰ ਹੋਏ, ਚਾਹੇ ਕਿਸਾਨ ਹੋਏ, ਚਾਹੇ ਗਰੀਬ ਹੋਏ ਜਿਨ ਘਰ ਜਿਹਦਾ ਢੱਠਿਆ। ਔਰ ਉਹਨਾਂ ਨਾਲ ਗੱਲਬਾਤ ਕਰਕੇ ਅਸੀਂ ਜਿੱਥੇ ਉਹਨਾਂ ਦੀ ਜੋ ਮਦਦ ਬੀਜੇਪੀ ਕਰ ਸਕਦੀ ਆਪਣੇ ਤੌਰ ਤੇ, ਉਹ ਕਰਨ ਦਾ ਪ੍ਰਯਾਸ ਕਰ ਰਹੀ ਹੈ। ਇਹਦੇ ਨਾਲ ਨਾਲ ਕਿਸਾਨ, ਮਜ਼ਦੂਰ ਔਰ ਜਿਨ੍ਹਾਂ ਦੇ ਘਰ ਢੱਠੇ ਨੇ, ਉਹਨਾਂ ਸਭ ਨੂੰ ਜਿਹੜੀ ਸਭ ਉਹਨਾਂ ਦੀ ਲੋੜੀਂਦੀ ਸਹਾਇਤਾ ਹੈ, ਉਹ ਪ੍ਰਾਪਤ ਹੋਏ ਔਰ ਉਹਦੇ ਅੰਦਰ ਬੀਜੇਪੀ ਇੱਕ ਸਹਾਇਕ ਦੀ ਭੂਮਿਕਾ ਅਦਾ ਕਰੇ। ਮੇਰਾ ਮੰਨਣਾ ਹੈ ਕਿ ਇਸ ਵੇਲੇ ਰਾਜਨੀਤੀ ਦਾ ਨਹੀਂ, ਸੇਵਾ ਦਾ ਮੌਕਾ ਹੈ। ਰਾਜਨੀਤੀ ਦੀ ਕਈ ਮਿਆਰ ਹੁੰਦੇ ਨੇ, ਲੇਕਿਨ ਮੌਜੂਦਾ ਸਰਕਾਰ ਆਪਦਾ ਦੇ ਅੰਦਰ ਵੀ ਸਿਆਣਪ ਨਹੀਂ ਵਰਤਦੀ। ਉਹ ਹਰ ਗੱਲ ਦੇ ਅੰਦਰ ਭਰਮ ਝੂਠ ਫੈਲਾ ਕੇ ਹੁਣ ਫਸੀ ਪਈ ਹੈ ਨਾ, ਨਾ ਝੂਠ ਬੋਲਦੀ। ਬਾਰਾਂ ਹਜ਼ਾਰ ਕਰੋੜ ਰੁਪਇਆ ਡਿਜ਼ਾਸਟਰ ਫੰਡ ਦਾ ਪਿਛਲੇ ਸਾਲਾਂ ਦਾ ਇਹਨਾਂ ਕੋਲ ਇਕੱਠਾ ਹੈ। ਅੱਛਾ, ਉਹ ਅੱਜ ਨਹੀਂ ਖਰਚਣਾ ਤੇ ਕਦੋਂ ਖਰਚਣਾ? ਔਰ ਉਹਦੇ ਚ ਸਾਫ਼-ਸਾਫ਼ ਲਿਖਿਆ ਹੈ, ਝੂਠ ਬੋਲਦੇ ਨੇ ਕਿ ਉਹਦੇ ਵਿੱਚ ਜੇ ਉਹ ਮਾਨੋ ਕਿਸੇ ਕਲਾਸ 'ਚ ਘੱਟ ਪੈਸੇ ਨੇ, ਉਹਦੀ ਗੱਲ ਹੋ ਸਕਦੀ ਹੈ, ਚਰਚਾ ਹੋ ਸਕਦੀ ਹੈ, ਛੂਟ ਲਈ ਜਾ ਸਕਦੀ ਹੈ। ਲੇਕਿਨ ਉਹ 'ਚ ਲਿਖਿਆ ਹੈ ਕਿ ਅਗਰ ਕਿਸੇ ਦਾ ਜੀ ਮਰਦਾ, ਚਾਰ ਲੱਖ ਰੁਪਇਆ ਦੇਣਾ ਔਰ ਪਾਵਰ ਡੀਸੀ ਨੂੰ ਹੈ। ਅਗਰ ਕੋਈ ਗਾਈ ਮਰੀ ਹੈ ਤੇ ਇੰਨੇ ਪੈਸੇ, ਮੱਝ ਮਰੀ ਹੈ ਤੇ ਇੰਨੇ ਪੈਸੇ, ਇੱਥੋਂ ਤੱਕ ਸਾਰਾ ਉਹਦਾ ਵਿਵਰਣ ਹੈ। ਉਹ ਬਾਰਾਂ ਹਜ਼ਾਰ ਕਰੋੜ ਦਾ ਭੋਗ ਹੀ ਨਹੀਂ। ਫਾਈਨਾਂਸ ਮਿਨਿਸਟਰ ਕਹਿੰਦਾ ਜੀ ਸਾਡੇ ਕੋਲ ਨਿੱਕਾ ਪੈਸਾ ਨਹੀਂ, ਮੁੰਡੀਆ ਕਹਿੰਦਾ ਨਹੀਂ ਪੈਸੇ ਹੈਗੇ ਆ।
ਇਹਨਾਂ ਨੂੰ ਆਪੇ ਨਹੀਂ ਪਤਾ ਕਿ ਪੰਜਾਬ ਦੇ ਨਾਲ ਕੀ ਕਰਨਾ ਹੈ। ਸੋਲਾਂ ਸੌ ਕਰੋੜ ਰੁਪਇਆ ਮੋਦੀ ਸਾਹਿਬ ਨੇ ਸ਼ਬਦ ਪ੍ਰਯੋਗ ਕੀ ਕੀਤਾ? ਫੌਰੀ ਰਾਹਤ। ਜਿਹੜੇ ਕੰਮ ਡਿਜ਼ਾਸਟਰ 'ਚ ਇਸ ਵੇਲੇ ਵਿਕਾਸ ਦੇ ਚੱਲ ਰਹੇ ਨੇ, ਲੋਕਾਂ ਨੂੰ ਜਿਹੜੀਆਂ ਸੁਵਿਧਾ ਦੇਣ ਦੀ ਜ਼ਰੂਰਤ ਹੈ, ਉਹਦੇ 'ਚ ਕੋਈ ਅੜਚਨ ਨਾ ਆਏ, ਇਸ ਕਰਕੇ ਸੋਲਾਂ ਸੌ ਕਰੋੜ ਰੁਪਇਆ ਅਲਾਟ ਕੀਤਾ।
ਪੰਜਾਬ ਪੰਜਾਬ ਸਰਕਾਰ ਨੇ ਅਨਾਉਂਸ ਕੀਤਾ ਪੈਸਾ ਕਿ ਵੀਹ ਹਜ਼ਾਰ ਪੈਂਤੀ ਹਜ਼ਾਰ।
ਨਾਲ ਕੀ ਕਿਹਾ? ਨਹੀਂ ਆ ਗਿਆ, ਮੈਂ ਮੈਂ ਦੱਸ ਰਿਹਾ, ਮੈਂ ਆ ਰਿਹਾ ਜੀ ਭਾਜੀ, ਉੱਥੇ ਆ ਰਿਹਾ, ਤੁਹਾਡੀ ਗੱਲ ਦਾ ਜਵਾਬ ਦਵਾਂਗਾ। ਅਗਲਾ ਵੀ ਸਵਾਲ ਹੋਏਗਾ, ਉਹਦਾ ਵੀ ਜਵਾਬ ਦਵਾਂਗਾ। ਔਰ ਇਹਨਾਂ ਨੇ ਪ੍ਰੈਜੈਂਟੇਸ਼ਨ ਦਿੱਤੀ, ਚੀਫ ਸੈਕਟਰੀ ਇਹਨਾਂ ਦਾ ਨਾ, ਚੀਫ ਸੈਕਟਰੀ ਨੇ ਅਲੱਗ-ਅਲੱਗ ਹੈੱਡ 'ਚ ਹੜ੍ਹਾਂ 'ਚ ਹੋਏ ਘਾਟੇ ਦੀ ਜਾਣਕਾਰੀ ਦਿੰਦੇ ਹੋਏ ਟੋਟਲ ਅਮਾਉਂਟ ਤੇਰਾਂ ਹਜ਼ਾਰ ਦੋ ਸੌ ਉਨਾਸੀ ਕਰੋੜ ਰੁਪਇਆ ਬਣਾਇਆ। ਔਰ ਇਹ ਮੈਂ ਕਿਉਂ ਦੱਸ ਰਿਹਾ ਤੁਹਾਨੂੰ? ਕਿਉਂਕਿ ਮੈਂ ਉਸ ਮੀਟਿੰਗ ਦਾ ਹਿੱਸਾ ਸੀ ਜਿੱਥੇ ਉਹ ਪ੍ਰੈਜੈਂਟੇਸ਼ਨ ਹੋਈ ਹੈ। ਠੀਕ ਹੈ, ਮੰਗ ਵੀਹ ਹਜ਼ਾਰ ਕਰੋੜ ਰਹੇ ਨੇ। ਅਰੇ ਝੂਠਾ ਹੀ ਬਣਾ ਲੈਂਦੇ। ਕਹਿ ਰਹੇ ਹੋ ਕਿ ਸਾਨੂੰ ਘਾਟਾ ਪਿਆ ਤੇਰਾਂ ਹਜ਼ਾਰ ਦੋ ਸੌ ਉਨਾਸੀ ਕਰੋੜ ਦਾ। ਅਰੇ ਤੇਰਾਂ ਹਜ਼ਾਰ ਛੇ ਸੌ ਕਰੋੜ ਰੁਪਇਆ ਤਾਂ ਤੁਹਾਡੇ ਕੋਲ ਪਿਆ। ਇਹਦੇ ਬਾਵਜੂਦ ਵੀ ਮੋਦੀ ਸਾਹਿਬ ਨੇ ਕੀ ਕਿਹਾ ਜਿਹੜੇ ਸੋਲਾਂ ਸੌ ਕਰੋੜ ਰੁਪਇਆ ਦਿੱਤਾ? ਉਹਨਾਂ ਨੇ ਕਿਹਾ ਫੌਰੀ ਰਾਹਤ ਹੈ, ਕਿਸਾਨਾਂ ਦਾ ਕਿੰਨਾ ਨੁਕਸਾਨ ਹੋਇਆ, ਮਜ਼ਦੂਰ ਦਾ ਕਿੰਨਾ ਨੁਕਸਾਨ ਹੋਇਆ, ਘਰ ਡਿੱਗਣ ਦਾ ਕਿੰਨਾ ਨੁਕਸਾਨ ਹੋਇਆ, ਸੜਕਾਂ ਦਾ ਕਿੰਨਾ ਨੁਕਸਾਨ ਹੋਇਆ, ਸਕੂਲਾਂ ਦਾ ਕਿੰਨਾ ਨੁਕਸਾਨ ਹੋਇਆ, ਹੈਲਥ ਦਾ ਕਿੰਨਾ ਨੁਕਸਾਨ ਹੋਇਆ। ਪੰਜਾਬ ਦੀ ਟੀਮ ਔਰ ਕੇਂਦਰ ਦੀ ਸਰਵੇ ਟੀਮ ਆਪਸ 'ਚ ਬੈਠ ਕੇ ਪੂਰੀ ਪ੍ਰੋਜੈਕਟ ਰਿਪੋਰਟ ਬਣਾ ਕੇ ਕਿ ਕਿਸ ਹੱਡ ਹੈੱਡ 'ਚ ਕਿੰਨਾ ਕਿੰਨਾ ਪੈਸਾ ਚਾਹੀਦਾ, ਕੇਂਦਰ ਨੂੰ ਭੇਜੋ, ਕੇਂਦਰ ਜਿਹੜਾ ਪੰਜਾਬ ਨਾਲ ਖੜਾ ਪੂਰੀ ਮਦਦ ਕਰੇਗਾ। ਹੋਰ ਦੱਸੋ ਕੀ ਦੇਣਾ ਇਹਨਾਂ ਨੂੰ?
ਜੀ
ਇਹਦੇ ਬਾਅਦ ਕੋਈ ਸਵਾਲ ਬਚਦਾ? ਇਹ ਤਾਂ ਇਹਨਾਂ ਨੂੰ ਪੁੱਛੋ।
ਅਸ਼ਵ ਅਸ਼ਵਨੀ ਜੀ, ਜਦੋਂ ਹੜ੍ਹ ਆਉਂਦੇ ਨੇ, ਹੜ੍ਹਾਂ ਤੋਂ ਬਾਅਦ ਜਿਹੜਾ ਨੁਕਸਾਨ ਹੁੰਦਾ, ਕੋਈ ਵੀ ਅ, ਕਿਸੇ ਵੀ ਸਟੇਟ ਦੀ ਰਾਜਸੀ ਧਿਰ ਹੁੰਦੀ ਆ, ਹੜ੍ਹਾਂ ਤੋਂ ਹੋਏ ਬਾਅਦ ਨੁਕਸਾਨ ਦੀ ਗੱਲ ਕਰਦੀ ਹੈ ਕਿ ਇਸ ਧਿਰ ਨੇ ਪੈਸੇ ਦਿੱਤੇ, ਇਸ ਧਿਰ ਨੇ ਪੈਸੇ ਨਹੀਂ ਦਿੱਤੇ। ਹੜ੍ਹਾਂ ਦੀ ਰੋਕਥਾਮ ਦੇ ਲਈ ਸਰਕਾਰਾਂ ਕੀ ਕਰਦੀਆਂ ਨੇ? ਜਿਵੇਂ ਜੇ ਕੋਈ ਤੁਸੀਂ ਘ- ਤੁਸੀਂ ਘੱਗਰ ਦਾ ਦੌਰਾ ਕਰ ਰਹੇ ਹੋ, ਸਵਾਲ ਕਰ ਲਵਾਂ ਜੀ ਪੂਰਾ।
ਇਹ ਮੈਂ ਮੈਂ
ਤੁਸੀਂ ਘੱਗਰ ਦਾ ਦੌਰਾ ਕਰ ਰਹੇ ਹੋ, ਘੱਗਰ ਦੀ ਸਫਾਈ ਨਹੀਂ ਹੋਈ। ਉੱਨੀ ਸੌ ਅਠਾਸੀ ਚ ਹੜ੍ਹ ਆਏ ਸੀ, ਉੱਨੀ ਸੌ ਉਨਾਨਵੇਂ ਚ ਸਫਾਈ ਹੋਈ ਸੀ। ਅੱਜ ਦੇਖ ਲਓ ਸੈਂਤੀ ਅਠੱਤੀ ਸਾਲ ਹੋ ਗਏ, ਘੱਗਰ ਦੀ ਸਫਾਈ ਨਹੀਂ ਹੋਈ। ਇਸੇ ਕਰਕੇ ਹੜ੍ਹ ਆਉਂਦੇ ਨੇ। ਉਦੋਂ ਦੇਖੋ ਕਿ ਸਤਾਨਵੇਂ ਚ ਸ਼੍ਰੋਮਣੀ ਅਕਾਲੀ ਦਲ ਬੀਜੇਪੀ, ਉਸ ਤੋਂ ਬਾਅਦ ਸੱਤ ਦੇ ਵਿੱਚ ਤੇ ਫਿਰ ਬਾਰਾਂ ਦੇ ਵਿੱਚ।
ਉਹਦੇ ਲਈ ਸੁਣੋ, ਆ ਗਿਆ ਸਵਾਲ, ਆ ਗਿਆ, ਮੈਂ ਸਮਝ ਗਿਆ। ਹੜ੍ਹਾਂ ਦੇ ਇਹ ਨਹਿਰਾਂ ਦੀ ਸਫਾਈ ਲਈ, ਦਰਿਆਵਾਂ ਦੀ ਸਫਾਈ ਲਈ ਇਸ ਸਰਕਾਰ ਨੇ ਦੋ ਸੌ ਸੱਠ ਕਰੋੜ ਰੁਪਇਆ ਖਰਚਾ ਪਾਇਆ। ਇਹ ਮੈਂ ਨਹੀਂ ਕਹਿ ਰਿਹਾ, ਮਾਨ ਦਾ ਕਜ਼ਨ ਬ੍ਰਦਰ ਟਵੀਟ ਕਰ ਰਿਹਾ ਔਰ ਉਹ ਕਹਿ ਰਿਹਾ ਹੈ ਕਿ ਉਹ ਇਹਨਾਂ ਦਾ ਜਿਹੜਾ ਮੰਤਰੀ ਹੈ ਉਹਨੂੰ ਪੈਸਾ ਸਫਾਈ ਲਈ ਲਾਇਆ ਨਹੀਂ। ਕਾਗਜ਼ਾਂ 'ਚ ਸਫਾਈ ਹੋ ਗਈ ਯਾਰ। ਇਹ ਘੱਗਰ ਦੇ ਅੰਦਰ ਹੁਣ ਹੁਣ ਵੀ ਜਿਹੜਾ ਭਾਖੜੇ ਦੀ ਨਹਿਰ ਹੈ, ਹੁਣ ਤਾਂ ਨੁਕਸਾਨ ਹੋ ਗਿਆ ਜਿੰਨਾ ਹੋ ਗਿਆ। ਇਹ ਬੋਰੀਆਂ ਭਰ ਭਰ ਕੇ ਲਾ ਕੇ ਇਹ ਪੈਸਾ ਕਮਾਉਣ ਦਾ ਸਾਧਨ ਨਹੀਂ ਹੈ ਤੇ ਹੋਰ ਕੀ ਹੈ? ਸਲੈਬਾਂ ਲਾਣ ਪੱਕੀਆਂ, ਕਿਉਂ ਨਹੀਂ ਲਾ ਰਹੇ? ਕਾਰਨ ਇਹ ਹੈ, ਇਹ ਹਰ ਕੰਮ 'ਚ ਪੈਸਾ ਲੱਭ ਰਹੇ ਨੇ, ਹੁਣ ਵੀ ਨਹੀਂ ਸੁਧਰ ਰਹੇ ਕਿ ਇੰਨਾ ਨੁਕਸਾਨ ਲੋਕਾਂ ਦਾ ਹੋ ਗਿਆ। ਦੂਜੀ ਗੱਲ, ਤੇਰਾਂ ਸੌ ਤੇਰਾਂ ਹਜ਼ਾਰ ਛੇ ਸੌ ਕਰੋੜ ਰੁਪਇਆ ਪਿਆ। ਤੁਸੀਂ ਹੈਡਾਂ 'ਚ ਵੀ ਪੈਸੇ ਮੰਗੋਗੇ ਕਿ ਸੜਕਾਂ ਦਾ ਇੰਨਾ ਨੁਕਸਾਨ ਹੋਇਆ। ਉਹ ਨਿਤਿਨ ਗਡਕਰੀ ਦਾ ਬਿਆਨ ਵੀ ਆਇਆ ਕਿ ਪੰਜਾਬ ਦੀਆਂ ਜਿੰਨੀਆਂ ਸੜਕਾਂ ਦਾ ਨੁਕਸਾਨ ਹੋਇਆ, ਸਾਨੂੰ ਭੇਜੋ। ਹੈਲਥ ਦਾ, ਦੂਧ ਸਕੂਲਾਂ ਦਾ, ਕਿਸਾਨ ਦਾ ਭੇਜੋਗੇ ਨਾ? ਇਹਨਾਂ ਨੇ ਕੀ ਕਰਨਾ ਹੈ? ਇਹਨਾਂ ਦੀ ਕੀ ਹਿੱਸੇਦਾਰੀ ਹੈ? ਪੰਜਾਬ ਸਰਕਾਰ ਦਾ ਮੁੱਖ ਮੰਤਰੀ, ਪੰਜਾਬ ਸਟੇਟ ਦਾ ਮੁੱਖ ਮੰਤਰੀ, ਜੇ ਸਾਰਾ ਕੁਝ ਉਹਨਾਂ ਨੇ ਹੀ ਭੇਜਣਾ, ਇਹਨੇ ਕੀ ਕਰਨਾ, ਉਹ ਦੱਸਦੇ ਸਾਨੂੰ। ਹੁਣ ਤਾਂ ਮੈਂ ਲੋਕਾਂ ਕੋਲ ਗਿਆ, ਮਿਲ ਕੇ ਆਇਆ, ਉਹ ਕਹਿੰਦੇ ਜੀ ਗਲਤੀ ਨਾਲ ਵੀ ਇਹਨਾਂ ਨੂੰ ਪੈਸਾ ਨਾ ਭੇਜਿਓ, ਜੋ ਕੁਝ ਦੇਣਾ ਸਿੱਧਾ ਕਿਸਾਨ ਨੂੰ ਦਿਓ, ਮਜ਼ਦੂਰ ਨੂੰ ਦਿਓ। ਇੱਥੇ ਵੀ ਜੇ ਤੁਸੀਂ ਦੇਖ ਰਹੇ ਹੋ, ਇੱਥੇ ਵੀ ਇਹ ਗੱਲ ਆ ਰਹੀ ਹੈ, ਪਿਛਲੀ ਮੀਟਿੰਗ 'ਚ ਵੀ ਇਹ ਗੱਲ ਆਈ। ਇਹ ਸਰਕਾਰ ਤੋਂ ਲੋਕਾਂ ਦਾ ਵਿਸ਼ਵਾਸ ਹਟ ਗਿਆ। ਲੇਕਿਨ ਇਹਦੇ ਬਾਵਜੂਦ ਵੀ ਮੈਂ ਸਰਕਾਰ ਨੂੰ ਕਹਿੰਦਾ, ਇਹ ਮੈਨੂੰ ਇਹ ਸਾਰੀਆਂ ਗੱਲਾਂ ਕਿਉਂ ਕਰਨੇ ਪਈਆਂ? ਇਹ ਰਾਜਨੀਤੀ ਕਰ ਰਹੇ ਨੇ, ਨਹੀਂ ਤੇ ਮੇਰਾ ਇਹ ਮੰਨਣਾ ਇਹ ਸੇਵਾ ਦਾ ਟਾਈਮ ਹੈ, ਰਾਜਨੀਤੀ ਦਾ ਨਹੀਂ।
ਪ੍ਰਧਾਨ ਜੀ, ਇੱਕ ਸਵਾਲ ਜਿਹੜਾ ਜੀ, ਇਹ ਜੇਕਰ ਗੱਲ ਕਰੀਏ ਜਿਵੇਂ ਪ੍ਰਵਾਸੀਆਂ ਨੂੰ ਜਿਹੜਾ ਹੁਣ ਮਤੇ ਪਾਏ ਜਾ ਰਹੇ ਨੇ।
ਹਾਂ। ਦੇਖੋ, ਮੇਰੀ ਇੱਕ ਗੱਲ ਸੁਣੋ, ਇਹ ਦੇਸ਼ ਇੱਕ ਹੈ। ਇਸ ਦੇਸ਼ ਦੀ ਖੂਬਸੂਰਤੀ ਹੈ ਕਿ ਇਸ ਇਸ ਦੇਸ਼ ਦੇ ਅੰਦਰ ਅਲੱਗ-ਅਲੱਗ ਪੰਥ, ਅਲੱਗ-ਅਲੱਗ ਧਰਮਾਂ ਨਾਲ ਜੁੜੇ ਹੋਏ ਲੋਕ, ਅਲੱਗ-ਅਲੱਗ ਕਾਸਟਾਂ ਦੇ ਲੋਕ ਪੂਰੇ ਦੇਸ਼ 'ਚ ਰਹਿੰਦੇ ਨੇ। ਕਿਸੇ ਇੱਕ ਵਿਅਕਤੀ ਦੇ, ਮੇਰਾ ਤਾਂ ਹੁਣ ਪਰਿਵਾਰ ਦੇ ਪ੍ਰਤੀ ਸੰਵੇਦਨਾ ਜਿਨ੍ਹਾਂ ਨੇ ਆਪਣਾ ਬੱਚਾ ਖੋਇਆ, ਲੇਕਿਨ ਕਿਸੇ ਇੱਕ ਵਿਅਕਤੀ ਦੀ ਗਲਤੀ ਦਾ ਪੂਰੇ ਸਮਾਜ ਨੂੰ ਨੁਕਸਾਨ ਨਹੀਂ ਕਰ ਸਕਦੇ ਔਰ ਪੂਰੇ ਸਮਾਜ ਨੂੰ ਜੋੜ ਕੇ ਨਹੀਂ ਰੱਖ ਸਕਦੇ। ਇਸ ਮਾਮਲੇ 'ਚ ਸਰਕਾਰ ਨੂੰ ਸੰਜੀਦਗੀ ਦਿਖਾਣੀ ਚਾਹੀਦੀ ਹੈ। ਇਹਦੇ ਨਾਲ ਪੰਜਾਬੀਆਂ ਦੀ ਛਵੀ, ਪੰਜਾਬੀ ਵੀ ਤਾਂ ਪੂਰੇ ਦੇਸ਼ 'ਚ ਰਹਿੰਦਾ, ਪੰਜਾਬੀਆਂ ਦੀ ਛਵੀ ਤੇ ਵੀ ਫਰਕ ਪੈਂਦਾ। ਕਿਸੇ ਇੱਕ ਵਿਅਕਤੀ ਨੇ, ਵਰਗ ਨੇ ਗਲਤੀ ਕੀਤੀ ਹੈ, ਉਹਦੀ ਸਜ਼ਾ ਪੂਰੇ ਉਹਦੇ ਸਮਾਜ ਨੂੰ ਨਹੀਂ ਮਿਲਣੀ ਚਾਹੀਦੀ। ਹਾਂ, ਘੋਖ ਜ਼ਰੂਰ ਹੋਣੀ ਚਾਹੀਦੀ ਹੈ, ਜਿਹੜੇ ਲੋਕ ਇੱਥੇ ਆ ਰਹੇ ਨੇ ਕਿਸ ਮਕਸਦ ਨਾਲ ਆ ਰਹੇ ਨੇ, ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕਰਨਾ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ।
ਘੱਗਰ ਦੀ ਮਾਰ ਹੈ ਅਸ਼ਵਨੀ ਜੀ, ਘੱਗਰ ਨੂੰ ਲੈ ਕੇ ਕੀ ਅਨਾਉਂਸਮੈਂਟ ਹੈ ਇਸ ਏਰੀਆ ਨੂੰ? ਘੱਗਰ ਦੀ ਵੱਡੀ ਮਾਰ।
ਐਸਾ ਕਿ ਇੱਥੇ ਮੈਂ ਮਿਲਿਆ, ਇਹਨਾਂ ਨੇ ਇੱਕ ਤੇ ਕਿਹਾ ਕਿ ਉਹ you type ਹੈ, ਐਸ ਟਾਈਪ ਹੈ, ਔਰ ਅਸੀਂ ਵਾਟਰ ਰਿਸੋਰਸ ਦੇ ਮਿਨਿਸਟਰ ਇਹਨਾਂ ਨੂੰ ਪਹਿਲਾਂ ਮਿਲ, ਇਹਨਾਂ ਨੇ ਪਹਿਲਾਂ ਮਿਨਿਸਟਰ ਜਿਹੜੇ ਆਏ ਸੀ ਉਹਨਾਂ ਨਾਲ ਵੀ ਗੱਲ ਕੀਤੀ। ਇਸ ਵੇਲੇ ਬੀਜੇਪੀ ਦੇ ਪੱਚੀ ਮਿਨਿਸਟਰ ਲੋਕਾਂ ਦਾ ਦੁੱਖ ਦਰਦ ਸੁਣਨ ਲਈ ਕੇਂਦਰ ਨੇ ਇੱਥੇ ਭੇਜੇ ਹੋਏ ਨੇ, ਔਰ ਪ੍ਰੋਜੈਕਟ ਜਿਹੜਾ ਉਹ ਬਣੇਗਾ, ਉਹਦੇ 'ਚ ਦੇਖਦੇ ਹਾਂ ਕਿਸਾਨਾਂ ਦੀ ਮਦਦ ਵੀ ਚਾਹੀਦੀ ਹੈ, ਅਗਰ ਉਹਨੂੰ ਸਿੱਧਾ ਵੀ ਕਰਨਾ ਤੇ ਸਾਰੇ ਰਲ ਮਿਲ ਕੇ ਇਹ ਜਿਹੜੀ ਬਾੜ ਬਾਰ-ਬਾਰ ਆਉਂਦੀ ਹੈ, ਇਹਦੇ ਤੋਂ ਜਰਾ ਜੋ ਬਚਾਅ ਕਰ ਸਕਦੇ ਹਾਂ, ਜੋ ਉਪਰਾਲੇ ਕੇਂਦਰ ਦੇ ਕਰਨ ਵਾਲੇ ਹੋਣਗੇ, ਲੇਕਿਨ ਇਹਦੇ ਅੰਦਰ ਵੀ ਸਟੇਟ ਗਵਰਨਮੈਂਟ ਦੀ ਜ਼ਰੂਰਤ ਪਏਗੀ, ਪ੍ਰੋਜੈਕਟ ਰਿਪੋਰਟ ਇਹਨਾਂ ਦੀ ਜਾਣੀ ਹੈ, ਅਸੀਂ ਤੇ ਜ਼ੋਰ ਲਗਾਉਣਾ ਨਾ, ਇਹ ਤਾਂ ਪਹਿਲਾਂ ਤੈਅ ਕਰਨ ਕਿ ਇਹ ਕਰਨਾ ਕੀ ਚਾਹੁੰਦੇ ਨੇ, ਉਸ ਤੋਂ ਬਾਅਦ ਸਾਡਾ ਕੰਮ ਚਾਲੂ ਹੋਣਾ।
ਅ, ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅੱਜ ਜੋ ਹਲਕਾ ਘਨੌਰ ਦੇ ਪਿੰਡ ਸਰਾਲਾ ਕਲਾਂ, ਪਿੰਡ ਸਰਾਲਾ ਖੁਰਦ ਵਿਖੇ ਜਿਹੜੇ ਹੜ੍ਹ ਪ੍ਰਭਾਵਿਤ ਜਿਹੜੇ ਸਾਡੇ ਲੋਕ ਨੇ, ਉਹਨਾਂ ਨੂੰ ਮਿਲੇ ਨੇ।
ਉਹਨਾਂ ਨੂੰ ਹਰ ਸੰਭਵ ਜਿਹੜੀ ਮਦਦ ਹੈ ਉਹਦਾ ਭਰੋਸਾ ਦਿੱਤਾ ਹੈ। ਤੇ ਅੱਜ ਰਾਸ਼ਨ ਦੀ ਸੇਵਾ ਵੀ ਜੋ, ਕਿਉਂਕਿ ਸਰਾਲਾ ਕਲਾਂ ਤੇ ਸਰਾਲਾ ਖੁਰਦ ਇਹਨਾਂ ਪਿੰਡਾਂ 'ਚ ਰਾਸ਼ਨ ਬਹੁਤ ਘੱਟ ਪਹੁੰਚਿਆ। ਕਾਮੀ ਖੁਰਦ, ਜੰਡ ਮੰਗੋਲੀ, ਚਮਾਰੂ, ਊਂਟਸਰ, ਐਨਜੀਓ ਸੰਸਥਾਵਾਂ ਵੀ, ਪੋਲੀਟੀਕਲ ਪਾਰਟੀਆਂ ਦੇ ਲੋਕ ਵੀ, ਸਾਰੇ ਹੀ ਉੱਥੇ ਸਾਰਿਆਂ ਨੇ ਸੇਵਾ ਕੀਤੀ ਹੈ, ਪਰ ਇਹਨਾਂ ਪਿੰਡਾਂ 'ਚ ਘੱਟ ਪਹੁੰਚ ਜਿਹੜੀ ਸਾਰਿਆਂ ਵੱਲੋਂ ਹੋਈ ਸੀ। ਸਾਡੀ ਕੋਸ਼ਿਸ਼ ਸੀ ਅੱਜ ਉਹਨਾਂ ਨੂੰ ਮਿਲੀਏ, ਉਹਨਾਂ ਨੂੰ ਰਾਸ਼ਨ ਵੀ ਦਿੱਤਾ। ਤੇ ਇੱਕ ਹੋਰ ਪਿੰਡ ਵਾਸੀਆਂ ਤੋਂ ਬੜਾ ਸਾਨੂੰ ਸੁਣਨ ਨੂੰ ਮਿਲਿਆ ਕਿ ਜਿਹੜੇ ਪਟਵਾਰੀ ਜਾਂ ਜਿਹੜੇ ਵੀ ਸਰਕਾਰੀ ਅਫਸਰ ਨੇ, ਜਿਹੜੇ ਉਹ ਲੋਕਾਂ ਦੇ ਘਰ, ਕਈਆਂ ਦੇ ਘਰ ਗਿਰ ਗਏ, ਕਈਆਂ ਦੇ ਘਰ 'ਚ ਤੇੜਾਂ ਆ ਗਈਆਂ, ਉਹ ਸਿਰਫ ਜਿਹੜੇ ਆਪਣੇ ਆਪਣੇ ਖਾਸ ਜਿਹੜੇ ਵਰਕਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਘਰਾਂ ਦਾ ਹੀ ਜਿਹੜਾ ਹੈ ਉਹ ਸਰਵੇ ਕਰਾ ਕੇ ਰਿਪੋਰਟ ਭੇਜ ਰਹੇ ਨੇ। ਮੈਂ ਉਹ ਅਫਸਰਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਇਹ ਜਿਹੜਾ ਟਾਈਮ ਹੈ ਇਹ ਸਰਕਾਰ ਦੇ ਦਬਾਅ ਹੇਠ ਆ ਕੇ ਰਾਜਨੀਤੀ ਕਰਨ ਦਾ ਟਾਈਮ ਨਹੀਂ ਹੈ। ਇਹ ਜਿਹੜਾ ਔਖੀ ਘੜੀ ਆਈ ਹੈ ਸਾਡੇ ਹਲਕੇ ਘਨੌਰ ਦੇ ਲੋਕਾਂ ਤੇ, ਇਹ ਸੇਵਾ ਬਿਨਾਂ ਪੱਖਪਾਤ ਤੋਂ, ਬਿਨਾਂ ਪਾਰਟੀਬਾਜ਼ੀ ਤੋਂ ਸਾਰਿਆਂ ਨੂੰ ਕਰਨੀ ਚਾਹੀਦੀ ਹੈ। ਪਾਰਟੀ ਵੱਲੋਂ, ਸੈਂਟਰ ਵੱਲੋਂ ਸਾਡੇ ਕੋਲ ਵੀ ਫਾਰਮ ਨੇ, ਉਹ ਪਾਰਟੀ ਵੱਲੋਂ ਸਾਡੇ ਕੋਲ ਆਏ ਨੇ, ਕੇਂਦਰ ਸਰਕਾਰ ਵੱਲੋਂ ਆਏ ਨੇ। ਮੈਂ ਆਪਣੇ ਇਸ ਵੀਡੀਓ ਰਾਹੀਂ ਉਹਨਾਂ ਪਿੰਡ ਵਾਸੀਆਂ ਨੂੰ ਵੀ ਕਹਿਣਾ ਚਾਹੂੰਗਾ, ਜੇ ਤੁਹਾਡਾ ਆਵਾਸ ਯੋਜਨਾ ਦਾ ਜਾਂ ਜਿਨ੍ਹਾਂ ਦਾ ਮਕਾਨ ਦੀ ਘਰਾਂ ਤੇੜਾਂ ਆਈਆਂ ਨੇ, ਰਿਪੇਅਰ ਦਾ ਜਾਂ ਕਿਸੇ ਦੇ ਪਸ਼ੂਆਂ ਦਾ ਨੁਕਸਾਨ ਹੋਇਆ, ਜੇ ਪਟਵਾਰੀ ਜਾਂ ਕੋਈ ਸਰਕਾਰੀ ਅਧਿਕਾਰੀ ਉਹਨਾਂ ਦਾ ਸਰਵੇ ਨਹੀਂ ਕਰਦਾ, ਉਹਨਾਂ ਨੂੰ ਮੁਆਵਜ਼ਾ ਨਹੀਂ ਦਵਾਉਂਦਾ, ਤਾਂ ਅਸੀਂ ਆਪਣੇ ਵੱਲੋਂ, ਕਿਉਂਕਿ ਜਿਹੜਾ ਕੇਂਦਰ ਸਰਕਾਰ ਵੱਲੋਂ, ਪਾਰਟੀ ਵੱਲੋਂ ਸਾਡੇ ਕੋਲ ਫਾਰਮ ਆਇਆ, ਉਹ ਅਸੀਂ ਫਾਰਮ ਭਰ ਕੇ, ਕਿਸੇ ਦਾ ਛੱਤ ਡਿੱਗੀ ਹੈ, ਕਿਸੇ ਦੇ ਬਾਲੇ ਟੁੱਟੇ ਨੇ, ਕਈਆਂ ਦੇ ਪਸ਼ੂਆਂ ਦਾ ਨੁਕਸਾਨ ਹੋਇਆ ਜਾਂ ਜੋ ਵੀ ਨੁਕਸਾਨ ਹੋਇਆ, ਉਹ ਭਰ ਕੇ ਅਸੀਂ ਡੀਸੀ ਸਾਹਿਬ ਨੂੰ ਦਵਾਂਗੇ, ਐਸਡੀਐਮ ਸਾਹਿਬ ਨੂੰ ਦਵਾਂਗੇ, ਇੱਕ ਇੱਕ ਕਾਪੀ ਅਸੀਂ ਕੇਂਦਰ ਸਰਕਾਰ ਨੂੰ ਭੇਜਾਂਗੇ, ਜਿਹਦੇ ਨਾਲ ਜ਼ਰੂਰਤਮੰਦ ਲੋਕ ਨੇ ਜਿਹੜੇ, ਉਹਨਾਂ ਦਾ ਜਿਹੜਾ ਜਿਹੜਾ ਨੁਕਸਾਨ ਹੋਇਆ ਉਹਨਾਂ ਨੂੰ ਮੁਆਵਜ਼ਾ ਮਿਲ ਸਕੇ।